ਤਰੀਕ ਨੂੰ ਚਰਚ ਬਚਾਓ ਅ, ਜਿਹੜਾ ਅਸੀਂ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਸਬੰਧ ਵਿੱਚ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਸੀਗਾ ਵੀ ਕਲੱਬ ਦੇ ਵਿੱਚ, ਅਸਲ 'ਚ ਉਹ ਸਾਡਾ ਚਰਚ ਆ, ਉਹਦੇ ਵਿੱਚ ਜਿਹੜੀਆਂ ਇਨਲੀਗਲ ਐਕਟੀਵਿਟੀਆਂ ਹੋ ਰਹੀਆਂ ਉਹਨਾਂ ਨੂੰ ਉੱਥੋਂ ਉਠਾਇਆ ਜਾਵੇ ਤੇ ਜਿਹੜਾ ਉਹ ਪਵਿੱਤਰ ਸਥਾਨ ਦੀ ਉਹਦੀ ਮਾਣ ਮਰਿਆਦਾ ਕਾਇਮ ਰੱਖੀ ਜਾਵੇ। ਅੱਜ ਡੇਢ ਕੁ ਮਹੀਨਾ ਬੀਤ ਗਿਆ ਸੀਗਾ, ਅਸੀਂ ਸੋਚ ਰਹੇ ਕਿ ਪ੍ਰਸ਼ਾਸਨ ਸਾਨੂੰ ਬੁਲਾਉਂਦਾ, ਲੇਕਿਨ ਸਾਡੇ ਔਰ ਪ੍ਰਸ਼ਾਸਨ ਦਰਮਿਆਨ ਕੋਈ ਇਦਾਂ ਦਾ ਤਾਲਮੇਲ ਨਹੀਂ ਬਣਿਆ ਤੇ ਅਸੀਂ ਅ, ਬਾਕੀ ਪਾਸਟਰ ਐਸੋਸੀਏਸ਼ਨ ਆ ਵੱਖ-ਵੱਖ ਜ਼ਿਲ੍ਹਿਆਂ ਤੋਂ ਉਹਨਾਂ ਨਾਲ ਤਾਲਮੇਲ ਬਣਾਇਆ, ਉਹ ਸਾਡੇ ਕੋਲ ਹਾਜ਼ਰ ਆ ਤੇ ਅਸੀਂ ਅੱਜ ਡੀ ਸਾਹਿਬ ਨੂੰ ਅ, ਇਸੇ ਸਬੰਧ ਵਿੱਚ ਮਿਲੇ ਆ ਕਿ ਜਿਹੜਾ ਸਾਡਾ ਧਾਰਮਿਕ ਸਥਾਨ ਆ, ਉਹ ਰਾਜੇ ਨੇ ਕਮਿ- ਕ੍ਰਿਸਚੀਅਨ ਕਮਿਊਨਿਟੀ ਵਾਸਤੇ ਚਰਚ ਬਣਾਇਆ ਸੀਗਾ ਤੇ ਉਹ ਠੀਕ ਆ, ਸਾਡੀ ਕਮਿਊਨਿਟੀ ਉਸ ਵੇਲੇ ਘੱਟ ਸੀਗਾ, ਉਹ ਅ, ਗਲਤ ਹੱਥਾਂ ਵਿੱਚ ਚਲੇ ਗਿਆ ਤੇ ਉਸ ਨੂੰ ਗਲਤ ਹੱਥਾਂ ਵਿੱਚੋਂ ਕੱਢਣ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਔਰ ਡੀਸੀ ਸਾਹਿਬ ਨੇ ਸਾਡੀ ਗੱਲਬਾਤ ਸੁਣ ਕੇ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਸੀਂ ਸਾਡੇ ਨਾਲ ਇੱਕ ਹੋਰ ਮੀਟਿੰਗ ਕਰੋ ਔਰ ਤੁਸੀਂ ਜੋ ਤੁਹਾਡੇ ਕੋਲ ਕਾਗਜ਼ ਪੱਤਰ ਇਹਦੇ ਰਿਗਾਰਡਿੰਗ ਹੈਗੇ ਆ, ਆਪਾਂ ਰਲ ਮਿਲ ਕੇ ਇਹਦਾ ਮਸਲਾ ਹੱਲ ਕਰਦੇ ਹਾਂ।
ਅਟਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਚਰਚ ਜਿਹੜਾ ਇਸਾਈ ਸਮਾਜ ਦਾ, ਉਹ ਤੁਹਾਡੇ ਕੋਲ ਕੀ ਪ੍ਰੂਫ ਹੈ?
ਹਾਂ, ਜਦੋਂ ਅਸੀਂ ਅਹ, ਸਾਨੂੰ ਵੀ ਇਸ ਗੱਲ ਦਾ ਨਹੀਂ ਸੀ ਪਤਾ ਕਿ ਸਾਡਾ, ਲੇਕਿਨ ਜਦੋਂ ਇਹ ਕੋਈ ਬੰਦਾ ਇਹਦੀ ਅਹ, ਨਿਲਾਮੀ ਕਰਾਉਣ ਵਾਸਤੇ ਤਿਆਰ ਹੋ ਜਾਂਦਾ ਤੇ ਜਦੋਂ ਅਸੀਂ ਇਹਦੀ ਘੋਖ ਪੜਤਾਲ ਕੀਤੀ ਤੇ ਪੰਜਾਬ ਟੂਰਿਜ਼ਮ ਦਾ ਜਿਹੜਾ ਮੈਪ ਅਸੀਂ ਖੰਗਾਲਿਆ, ਪੰਜਾਬ ਟੂਰਿਜ਼ਮ ਦੇ ਮੈਪ ਦੇ ਵਿੱਚ ਆਉਂਦਾ ਕਿ ਫਸਟ ਬਿਲਡ ਐ ਚਰਚ, ਕਿ ਈਸਾਈ ਲੋਕਾਂ ਦੀ ਮਾਣ ਮਰਿਆਦਾ ਵਾਸਤੇ ਧਾਰਮਿਕ ਸਥਾਨ ਬਣਾਇਆ ਗਿਆ।
ਅਟਵਾਲ ਸਾਹਿਬ, ਅ, ਸ਼ਹਿਰ ਦੀਆਂ ਕੁਝ ਜਥੇਬੰਦੀਆਂ ਅ, ਤੁਹਾਡੇ ਤੇ ਇਲਜ਼ਾਮ ਲਾ ਰਹੀਆਂ ਕਿ ਇਹ ਅਟਵਾਲ ਸਾਹਿਬ ਜਿਹੜੇ ਆ, ਉਹ ਸ਼ਹਿਰ ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਆ।
ਦੇਖੋ, ਸਾਡੀ ਕਿਸੇ ਲੜਾਈ ਦੇ, ਸੌਰੀ, ਕਮਿਊਨਿਟੀ ਦੇ ਨਾਲ ਲੜਾਈ ਨਹੀਂ ਆ। ਪ੍ਰਸ਼ਾਸਨ ਸਾਡਾ ਧਾਰਮਿਕ ਸਥਾਨ ਦੱਬੀ ਬੈਠਾ। ਅਸੀਂ ਪ੍ਰਸ਼ਾਸਨ ਨੂੰ ਤੋਂ ਮੰਗ ਕੀਤੀ ਸੀ, ਉਹ ਸਾਡੇ ਭਰਾ ਵਾ, ਸਾਡੇ ਨਾਲ ਹਿੰਦੂ ਭਾਈਚਾਰਾ ਵੀ ਹੈਗਾ, ਸਿੱਖ ਭਾਈਚਾਰਾ ਵੀ ਤੁਸੀਂ ਦੇਖ ਰਹੇ ਆ ਤੇ ਸਾਰੀ ਕਮਿਊਨਿਟੀ ਸਾਡੇ ਨਾਲ ਆ। ਉਹ ਪਤਾ ਨਹੀਂ ਹੁਣ ਕੌਣ ਲੋਕ ਹੋਣਗੇ। ਨਾਲੇ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਮੇਂ ਸਭ ਭਾਈ ਭਾਈ।
ਅੱਜ ਪ੍ਰਸ਼ਾਸਨ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ?
ਪ੍ਰਸ਼ਾਸਨ ਨੇ ਸਾਨੂੰ ਆਖਿਆ ਕਿ ਅਸੀਂ ਤੁਸੀਂ ਸਾਡੇ ਕੋਲ ਜੋ ਇਹਦੇ ਰਿਗਾਰਡਿੰਗ ਤੁਹਾਡੇ ਕੋਲ ਡਾਕੂਮੈਂਟ ਹੈਗੇ, ਸਾਡੇ ਕੋਲ ਪੇਸ਼ ਕਰੋ, ਅਸੀਂ ਤੁਹਾਡੇ ਨਾਲ ਬੈਠ ਕੇ ਇਹਦਾ ਤਾਲਮੇਲ ਬਿਠਾ ਕੇ ਤੇ ਤੁਹਾਡੇ ਮਸਲੇ ਨੂੰ ਹੱਲ ਕਰਵਾਉਂਦੇ ਹਾਂ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਤੁਹਾਨੂੰ ਇਨਸਾਫ ਦੇਗਾ?
ਬਿਲਕੁਲ, ਜ- ਅਗਰ ਜਿਹੜੇ ਵੀ ਕਾਨੂੰਨ, ਵਿਧੀਆਂ, ਲਾ ਵਾ, ਸਾਰੇ ਬਾਈਬਲ ਦੇ ਵਿੱਚੋਂ ਨਿਕਲੇ ਆ ਤੇ ਆਸ ਦੇ ਹੀ ਸਾਰੇ ਸਭ ਕੁਝ ਆ। ਅਸੀਂ ਸਾ- ਅਸੀਂ ਉਮੀਦ ਲੈ ਕੇ ਆਏ। ਡੀਸੀ ਸਾਹਿਬ ਬੜੇ ਚੰਗੇ ਆ, ਉਹਨਾਂ ਨੇ ਅ, ਬੜੇ ਅ, ਅੱਛੇ ਤਰੀਕੇ ਨਾਲ ਸਾਡੀ ਗੱਲਬਾਤ ਸੁਣੀ ਆ।
ਜੇਕਰ ਤੁਹਾਡੀ ਤੁਹਾਡੀ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ, ਤੁਹਾਡਾ ਕੀ ਐਕਸ਼ਨ ਹੋਏਗਾ?
ਹਾਂ, ਜਿਹੜੇ ਬੰਦੇ ਸਾਡੇ ਕੋਲ ਖੜੇ ਆ, ਇਹ ਚਰਚਾਂ ਦੇ ਨੁਮਾਇੰਦੇ ਆ। ਇੱਕ ਇੱਕ ਬੰਦੇ ਪਿੱਛੇ ਮੇਰਾ ਖਿਆਲ ਕਿ ਪੰਜ ਪੰਜ ਸੌ ਬੰਦਾ ਹੋਊਗਾ। ਅਗਰ ਨਹੀਂ ਸਾਡੀ ਸੁਣਵਾਈ ਹੈ ਕਿ ਬਹੁਤ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ, ਮਰਨ ਵਰਤ ਰੱਖਾਂਗੇ ਜਾਂ ਜੋ ਵੀ ਅਸੀਂ ਪ੍ਰੋਟੈਸਟ ਕਰ ਸਕਦੇ ਅਸੀਂ ਕਰਾਂਗੇ।
ਦੁਆਬੇ 'ਚ ਦੋ ਤਿੰਨ ਵੱਡੀਆਂ ਮਿਨਿਸਟਰੀਆਂ ਹੈਗੀਆਂ ਇਸਾਈ ਭਾਈਚਾਰੇ ਦੀਆਂ, ਉਹਨਾਂ ਦੇ ਜਿਹੜੇ ਸਿਖਰ ਦੇ ਨੁਮਾਇੰਦੇ ਆ, ਉਹ ਇੱਕ ਵਾਰ ਵੀ ਨਹੀਂ ਦੇਖੇ ਗਏ ਤੁਹਾਡੇ ਨਾਲ।
ਹਾਂ, ਇਹ ਇਹ ਇਦਾਂ ਹੁੰਦਾ ਕਿ ਅਹ, ਜਿਹੜਾ ਉਹ ਅਸੀਂ ਉਹਨਾਂ ਨੂੰ ਇ- ਇੱਕ ਤਰੀਕੇ ਨਾਲ ਰਿਜ਼ਰਵ ਰੱਖਿਆ। ਅਸੀਂ ਜਿੱਦਾਂ ਪਹਿਲਾਂ ਨਰਸਰੀ ਆ, ਫਿਰ ਐਲਕੇਜੀ, ਫਿਰ ਯੂਕੇਜੀ ਆ। ਜਦੋਂ ਅਸੀਂ ਸਟੈਪ ਬਾਈ ਸਟੈਪ ਉੱਪਰ ਜਾਵਾਂਗੇ ਤੇ ਉਹ ਜਥੇਬੰਦੀਆਂ ਸਾਡੇ ਨਾਲ ਆਉਣਗੀਆਂ। ਸਾਡੀ ਉਹਨਾਂ ਨਾਲ ਗੱਲਬਾਤ ਹੋ ਰਹੀ ਆ, ਉਹ ਸਾਡੇ ਨਾਲ ਹੀ ਆ, ਸਾਡੇ ਤੋਂ ਅਲੱਗ ਨਹੀਂ ਆ।
ਅਟਵਾਲ ਸਾਹਿਬ ਅਟਵਾਲ ਸਾਹਿਬ, ਜਿਹੜੀ ਕਪੂਰਥਲਾ ਐਸੋਸੀਏਸ਼ਨ ਆ, ਤੁਸੀਂ ਪਹਿਲੇ ਵੀ ਇੱਕ ਦੋ ਮੀਟਿੰਗਾਂ ਕਰ ਚੁੱਕੇ, ਅੱਜ ਤੁਹਾਡੇ ਨਾਲ ਕਿਉਂ ਨਹੀਂ ਖੜੇ ਹੋ?
ਉਹ ਸਾਡੇ ਨਾਲ ਹੀ ਆ।
ਵੀ ਅੱਜ ਇੱਕ ਵੀ ਬੰਦਾ ਕਪੂਰਥਲਾ ਦੇ ਵਿੱਚੋਂ ਨਹੀਂ ਹੈਗਾ ਤੁਹਾਡਾ, ਕਿਉਂ ਨਹੀਂ ਆਏ ਨਾਲ?
ਮੈਂ ਕਿਹਾ ਉਹ ਸਾਡੇ ਨਾਲ ਹੀ ਆ। ਉਹ ਅ, ਉਹ ਤੁਸੀਂ ਤੂੰ ਕ੍ਰਿਸਚੀਅਨ ਬੰਦਾ ਵਾ, ਤੈਨੂੰ ਸਵਾਲ ਦੇ ਦਾ ਜਵਾਬ ਦੇਣਾ ਮੇਰਾ ਬਣਦਾ ਨਹੀਂ ਆ।
ਕੋਈ ਰੀਜ਼ਨ ਹੋਏਗਾ ਦੱਸੋ। ਨਹੀਂ ਦੱਸੋ। ਨਹੀਂ ਨਹੀਂ ਬਣਦਾ ਬੰਦਾ ਦੱਸੋ ਕਿਉਂ ਨਹੀਂ ਆਏ ਤੁਸੀਂ?
ਨੋ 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 ਨੋ, ਤੁਸੀਂ ਕ੍ਰਿਸਚੀਅਨ ਹੋ ਕੇ ਕ੍ਰਿਸਚੀਅਨ ਕਮਿਊਨਿਟੀ ਦਾ ਘਾਣ ਕਰੋ, ਜੇ ਕੋਈ ਸਿੱਖ ਹੋ ਕੇ ਸਿੱਖ ਕਮਿਊਨਿਟੀ ਦਾ ਘਾਣ ਕਰਦਾ, ਜੇ ਕੋਈ ਹਿੰਦੂ ਹਿੰਦੂ ਹੋ ਕੇ ਹਿੰਦੂ ਕਮਿਊਨਿਟੀ ਦਾ ਘਾਣ ਕਰਦਾ, ਉਹਨੂੰ ਨਹੀਂ ਚਾਹੀਦਾ ਕਿ ਉਹ ਬੰਦਾ, ਪਹਿਲੀ ਗੱਲ ਤੁਸੀਂ ਅਹ, ਗਲਤ ਸਵਾਲ ਆ, ਗਲਤ ਸਵਾਲ ਨਾ ਕਰੋ।
ਤਾਂ ਕਪੂਰਥਲਾ ਕਪੂਰਥਲਾ ਐਸੋਸੀਏਸ਼ਨ ਕਿਉਂ ਨਹੀਂ ਨਾਲ?
ਕ੍ਰਿ- ਕ੍ਰਿਸਚੀਅਨ ਹੁੰਦੇ ਹੋਏ ਤੁਸੀਂ ਉਹਦੇ ਹੱਕ 'ਚ ਆ? ਪਹਿਲਾਂ ਤੁਹਾਡੇ ਲਈ ਸਵਾਲ ਆ ਕਿ ਕਿ ਉਹਦੇ ਤੋਂ ਜਿਹੜਾ ਨਜਾਇਜ਼ ਕਬਜ਼ਾ ਹਟਾਇਆ ਜਾਣਾ ਚਾਹੀਦਾ ਕਿ ਨਹੀਂ ਹਟਾਇਆ ਜਾਣਾ ਚਾਹੀਦਾ?
ਨਹੀਂ ਨਹੀਂ, ਅਸੀਂ ਉਹ ਤਾਂ ਮੈਟਰ ਲੱਗ, ਅਸੀਂ ਕਹਿੰਦੇ ਆਪ ਤੁਹਾਡੇ
ਨਹੀਂ, ਮੈਂ
ਨਹੀਂ, ਮੈਟਰ ਉਹਦੇ ਨਾਲ ਹੀ ਜੁੜਦਾ,
ਲੋਕਲ
ਉਹਦੇ ਨਾਲ ਜੁੜਦਾ ਮੈਟਰ ਆ ਆਪਾਂ
ਨਾਲ ਹੀ ਜੁੜਦਾ ਮਤਲਬ ਅਲੱਗ ਨਹੀਂ, ਅਲੱਗ ਅਲੱਗ ਨਹੀਂ,
ਦੇਖੋ, ਮੀਟਿੰਗ ਸਾਡੀ ਮੀਟਿੰਗ
ਉਹ ਸਾਡੇ ਨਾਲ ਆ।
ਉਹ ਮੈਟਰ ਅਲੱਗ ਨਹੀਂ, ਨਾਲ ਜੁੜਦਾ।
ਹਾਂ, ਉਹ ਸਾਡੇ ਨਾਲ ਸਾਰੇ ਪਾਸਟਰ ਸਾਹਿਬਾਨ ਸ- ਤੁਹਾਨੂੰ
ਪਹਿਲਾਂ ਤੁਸੀਂ ਤੁਹਾਡਾ ਪਹਿਲੇ ਦਾ ਘਰ ਤੁਹਾਡਾ ਬੰਦ ਨਾਲ
ਮੈਂ ਮੰਨਦੇ
ਛੱਡ ਕੇ, ਮੈਂ ਦੱਸਦਾ,
ਤੁਸੀਂ ਮੰਨਦੇ ਹੋ
ਮੰਨਦੇ ਤੁਹਾਡੇ ਨਾਲ
ਤੁਹਾਨੂੰ ਛੱਡ ਕੇ ਸਾਰਾ ਮਸੀਹ ਭਾਈਚਾਰਾ ਸਾਡੇ ਨਾਲ ਆ। ਮਸੀਹ ਭਾਈਚਾਰਾ ਨਹੀਂ ਬਲਕਿ ਤੁਸੀਂ ਸਿੱਖ ਸਾਹਿਬਾਨ ਦੇਖ ਸਕਦੇ ਆ, ਆ ਆ ਜਿਹੜੀਆਂ ਕਿਸਾਨ ਜਥੇਬੰਦੀ ਦੇ ਆਗੂ ਸਾਡੇ ਕੋਲ ਆ, ਹੋਰ ਸਾਡੇ ਹਿੰਦੂ ਭਰਾ ਸਾਡੇ ਕੋਲ ਆ।
ਕਿਸਾਨ ਜਥੇਬੰਦੀ ਸਾਰਾ
ਦੱਸੋ ਹੋਰ ਇਹ ਤੋਂ ਇਲਾਵਾ ਤੁਹਾਨੂੰ ਕੀ ਚਾਹੀਦਾ? ਬਾਕੀ ਆਪਾਂ ਕਿਸੇ ਵੀ ਧਰਮ ਦੇ ਵਿੱਚ ਆ, ਚਾਹੇ ਹਿੰਦੂ, ਚਾਹੇ ਹਿੰਦੂ ਕਮਿਊਨਿਟੀ ਦਾ ਘਾਣ ਨਹੀਂ ਕਰਨਾ। ਜੇ ਕੋਈ ਸਿੱਖ ਹੈ, ਸਿੱਖ ਕਮਿਊਨਿਟੀ ਦਾ ਘਾਣ ਨਾ ਕਰੇ। ਜੇ ਕੋਈ ਮੁਸਲਮਾਨ, ਮੁਸਲਮਾਨ ਕਮਿਊਨਿਟੀ ਦਾ, ਜੇ ਕੋਈ ਈਸਾਈ ਆ, ਉਹ ਈਸਾਈ ਦੀ ਮਦਦ ਕਰ ਸਕਦਾ ਕਰੇ ਨਾ ਕਰੇ, ਲੇਕਿਨ ਉਹ ਆਪਣੀ ਕਮਿਊਨਿਟੀ ਦਾ ਘਾਣ ਨਾ ਕਰੇ।
ਉਹਨੂੰ ਉਹਨੂੰ ਉਹਦੀਆਂ ਜੜ੍ਹਾਂ ਨਾ ਵੱਢੇ।
ਅਟਵਾਲ ਸਾਹਿਬ, ਇੱਥੇ ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਜਿੱਦਾਂ ਕਿ ਤੁਸੀਂ ਕਹਿ ਰਹੇ ਕ੍ਰਿਸਚਨ ਕਮਿਊਨਿਟੀ ਸਾਰੀ ਤੁਹਾਡੇ ਨਾਲ ਹੈ, ਆਪਾਂ ਦੇਖ ਰਹੇ ਕਿ ਜ਼ਿਆਦਾ ਜਿਹੜੇ ਕਨਵਰਟਡ ਕ੍ਰਿਸਚਨ ਆ ਤੁਹਾਡੇ ਨਾਲ, ਜਿਹੜੇ ਅ, ਮੁੱਢ ਤੋਂ ਹੀ ਕ੍ਰਿਸਚਨ ਆ, ਉਹ ਨਹੀਂ ਹੈਗੇ।
ਹਾਂ, ਦੇਖੋ, ਇਦਾਂ ਹੁੰਦਾ ਕਿ ਇਹ ਜਦ- ਜਦੋਂ ਕਿਸੇ ਗੱਲ ਦਾ ਨਿਆਂ ਹੋਣਾ ਨਾ, ਜਦੋਂ ਯਿਸੂ ਮਸੀਹ ਨੇ ਸਾਡਾ ਨਿਆਂ ਕਰਨਾ ਨਾ, ਉਹਨੇ ਪੁਰਾਣਿਆਂ ਨੂੰ ਦੇਖਣਾ, ਉਹਨੇ ਕੈਟਾਗਰੀ ਕਿਸੇ ਦੀ ਨਹੀਂ ਦੇਖਣੀ। ਤੁਸੀਂ ਕਿੰਨਾ ਕੁ ਰੱਬ ਦੇ ਨਾਲ ਆਸਥਾ ਰੱਖਦੇ, ਕਿੰਨਾ ਕੁ ਉਹਦੇ ਨਾਲ ਰਿਸ਼ਤਾ ਬਣਾ ਕੇ, ਇਹ, ਅ, ਕੋਈ ਮਿਸ਼ਨਾਂ ਦਾ ਚੱਕਰ ਨਹੀਂ ਆ ਕੋਈ ਤੁਹਾਡੇ ਨਾਲ ਆ। ਜਿਹੜੇ ਨਾਲ ਆ, ਇਹ ਸਾਰੇ ਜਿਹੜੇ ਆ ਜੀਸਸ ਕ੍ਰਾਈਸਟ ਨੂੰ ਪਿਆਰ ਕਰਨ ਵਾਲੇ ਆ, ਕ੍ਰਿਸਚੀਅਨ ਕਮਿਊਨਿਟੀ ਨੂੰ ਪਿਆਰ ਕਰਨ ਵਾਲੇ ਆ। ਔਰ ਇਹ ਜਿਹੜੇ ਅਣਖੀ ਬੰਦੇ ਆ, ਮੈਂ ਤੁਹਾਨੂੰ ਦੱਸਦਾ, ਜਿਹੜੀ ਅਣਖ ਹੁੰਦੀ ਆ ਨਾ, ਮੈਂ ਕਈ ਵਾਰੀ ਜਦੋਂ ਅਸੀਂ ਬਾਈਬਲ ਦੇ ਵਿੱਚ, ਸਾਡਾ ਜਿਹੜਾ ਪਰਮੇਸ਼ਵਰ ਆ ਉਹ ਅਣਖੀ ਪਰਮੇਸ਼ਵਰ ਆ, ਤੇ ਜਿੰਨੇ ਲੋਕ ਇੱਥੇ ਖੜੇ, ਸਾਰਿਆਂ ਦੀ ਅਣਖ ਜਾਗੀ ਆ ਔਰ ਜਿਹੜੀ ਜਿਨ੍ਹਾਂ ਦੀ ਅਣਖ ਜਾਗੀ ਉਹ ਸਾਡੇ ਨਾਲ ਆ।
ਭਾਵੇਂ ਉਹ ਕਿਸੇ ਵੀ ਧਰਮ ਦੇ ਵਿੱਚ ਹੋਵੇ।
ਉਹ ਇਹ ਟਾਈਮ ਨਾਲ ਜਾ ਠੀਕ।
ਹਾਂ।
ਮਹਿੰਦਰ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜ਼ਿਲ੍ਹਾ ਪ੍ਰਧਾਨ ਕਪੂਰਥਲਾ ਜੀ।
ਸਰਦਾਰ ਜੀ, ਅੱਜ ਦੇ ਜਿਹੜੇ ਤੁਸੀਂ ਮੁੱਦੇ ਤੇ ਇਕੱਠੇ ਹੋਏ ਹੋ, ਕੀ ਉਹਦਾ ਕਾਰਨ ਹੈ?
ਤੇ ਸਾਡੇ ਤੋਂ ਪਹਿਲਾਂ ਤੁਹਾਨੂੰ ਅਟਵਾਲ ਜੀ ਜਿਹੜੇ ਮੁੱਦੇ ਨੂੰ ਮੇਨ ਡੀਲ ਕਰ ਰਹੇ ਆ, ਉਹਨਾਂ ਨੇ ਤੁਹਾਨੂੰ ਦੱਸਿਆ ਵੀ ਜਿਹੜਾ ਅਹ, ਜਿਹੜਾ ਜਗਜੀਤ ਕਲੱਬ ਆ, ਉਹ ਪਹਿਲੋਂ ਇੱਕ ਚਰਚ ਹੁੰਦਾ ਸੀ। ਉਹ ਤੁਹਾਨੂੰ ਸਾਰੀ ਗੱਲ ਦੱਸ ਕੇ ਗਿਆ, ਬਾਕੀ ਉਹੀ ਸੇਮ ਮੇਰਾ ਬਿਆਨ ਆ।
ਤੁਹਾਨੂੰ ਲੱਗਦਾ ਕਿ ਜਿਹੜਾ ਚਰਚ ਆ ਜਿਹੜਾ ਇਹ ਇਸਾਈ ਸਮਾਜ ਦਾ ਸੀ ਪਹਿਲਾਂ?
ਉਹ ਅਹ, ਕਾਗਜ਼ ਪ੍ਰੂਫ ਕਰਨਗੇ ਨਾ, ਜਿੱਦਣ ਅਸੀਂ ਕਾਗਜ਼ ਲੈ ਕੇ ਆਵਾਂਗੇ ਨਾਲ ਡੀ ਸਾਹਿਬ ਕੋਲ, ਉਹ ਤਾਂ ਅਸੀਂ ਪ੍ਰੂਫ ਕੀ।
ਤੁਸੀਂ ਇਹਨਾਂ ਨਾਲ ਧਾਰਮਿਕ ਤੌਰ ਤੇ ਨਾਲ ਆ ਜਾਂ ਇੱਕ ਜਥੇਬੰਦੀ ਦੇ?
ਅਸੀਂ ਇਨਸਾਨੀਅਤ ਤੌਰ ਤੇ ਨਾ ਨਾ ਹੀ ਧਰਮ ਤੌਰ ਤੇ ਆ, ਨਾ ਹੀ ਜਥੇਬੰਦੀ, ਇਨਸਾਨੀਅਤ ਤੌਰ ਤੇ ਨਾਲ ਆ, ਇਨਸਾਨੀਅਤ ਦਾ ਫਰਜ਼ ਬਣਦਾ।